ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਗੁੰਡਾਗਰਦੀ, ਗੁੰਡਾਗਰਦੀ, ਗੁੰਡਾਗਰਦੀ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ!
ਛੱਡ ਦੋ, ਛੱਡ ਦੋ, ਛੱਡ ਦੋ।
ਛੱਡ ਦੋ, ਨੀਚੇ ਗੇਰ ਦੋ।
ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ!
ਛੱਡ ਦੋ, ਛੱਡ ਦੋ, ਗੇਰ ਦੋ।
ਬਾਤ ਹੈ, ਇਹ ਖਤਮ ਹੋਣਾ ਚਾਹੀਦਾ ਹੈ। ਪੂਰੇ ਹਿੰਦੁਸਤਾਨ ਦੇ ਵਿੱਚੋਂ ਕਦੀ ਅਜਿਹੇ ਬਾਹਰੀ ਹਮਲੇ ਨਹੀਂ ਹੋਣੇ ਚਾਹੀਦੇ। ਅਸੀਂ ਸਾਰਾ ਕਿੰਨਰ ਸਮਾਜ ਇਸ ਚੀਜ਼ ਦੀ ਬੜੀ ਨਿਖੇਧੀ ਕਰ ਰਹੇ ਹਾਂ ਔਰ ਜਿਹੜੇ ਇਹ ਭੜਕਾਊ ਮੁੱਦੇ ਨੇ, ਸੋ ਲੋਕਾਂ ਨੂੰ ਵੀ ਇਹਨਾਂ ਭੜਕਾਊ ਮੁੱਦਿਆਂ ਦੇ ਵਿੱਚ ਆ ਕੇ ਆਪਣਾ ਸ਼ਹਿਰ ਦੀ ਸਥਿਤੀ, ਆਪਣੇ ਦੇਸ਼ ਦੀ ਸਥਿਤੀ ਨਹੀਂ ਖਰਾਬ ਕਰਨੀ ਚਾਹੀਦੀ। ਅਸੀਂ ਇਹੀ ਚਾਹੁੰਦੇ ਕਿ ਅਮਨ ਸ਼ਾਂਤੀ ਦੇ ਨਾਲ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਇਨਵੈਸਟੀਗੇਸ਼ਨ ਤੋਂ ਬਾਅਦ ਉਹ ਜਿਹੜੇ ਪਰਿਵਾਰ ਉਜੜੇ ਨੇ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਮੇਰਾ ਮੇਨ ਮੋਟਿਵ ਅੱਜ ਉਹ ਪਰਿਵਾਰਾਂ ਦੇ ਹੱਕ ਦੇ ਵਿੱਚ ਹੈ। ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ, ਅਸੀਂ ਉਹਨਾਂ ਨੂੰ ਹੌਸਲਾ ਅਫਜ਼ਾਈ ਕਰਦੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਪਰਿਵਾਰਾਂ ਦੀ ਚੜ੍ਹਦੀ ਕਲਾ ਕਰੇ, ਉਹਨਾਂ ਨੂੰ ਸਬਰ ਦੇਵੇ। ਜਿਹੜੇ ਨੌਜਵਾਨ ਮੇਰੇ ਵੀਰ ਦੇਸ਼ ਛੱਡ ਕੇ, ਦੁਨੀਆ ਛੱਡ ਕੇ ਚਲੇ ਗਏ ਨੇ, ਉਹਨਾਂ ਦੀ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਨਾਲ ਲਗਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੁੜ ਕੇ ਫੜੋ ਜੀ, ਮੁੜ।
ਹਾਂਜੀ, ਕੀ ਨਾਮ ਹੈ ਜੀ ਅੱਜ ਆਪਣਾ ਤੇ ਆਪਣੇ ਸਮਾਜ ਦੇ ਵੱਲੋਂ ਅੱਜ ਕੀ ਪ੍ਰੋਗਰਾਮ ਹੈ ਜਿਹੜਾ ਫੁਆਰਾ ਚੌਂਕ ਤੇ ਉਲੀਕਿਆ ਗਿਆ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਟਿਆਲੇ ਤੋਂ ਸਿਮਰਨ ਮਹੰਤ, ਪਟਿਆਲਾ। ਸੋ ਪੂਰੇ ਹਿੰਦੁਸਤਾਨ ਨੂੰ ਪਤਾ ਹੈ ਕਿ ਜੋ ਇਹ ਪਾਕਿਸਤਾਨ ਵੱਲੋਂ ਕਹੀ ਜਾ ਰਹੀ ਹੈ ਕਿ ਇਹ ਜੋ ਟੈਰਰਿਸਟ ਵੱਲੋਂ ਇਹ ਹਮਲਾ ਪਹਿਲਗਾਮ ਦੇ ਵਿੱਚ ਹੋਇਆ ਹੈ, ਇਹ ਜਿੰਨੀ ਵੀ ਆਪਾਂ ਕਹੀਏ ਉਨੀ ਜ਼ਿਆਦਾ ਨਿੰਦਣਯੋਗ ਗੱਲ ਹੈ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਅਜਿਹਾ ਲੋਕ ਨਹੀਂ ਹੈ ਕਿ ਜਿਨ੍ਹਾਂ ਨੂੰ ਨਾ ਹਮਦਰਦੀ ਹੋਵੇ ਕਿ ਜਿਹੜੇ ਲੋਕਾਂ ਨਾਲ, ਜਿਹੜੇ ਪਰਿਵਾਰਾਂ ਨਾਲ ਇਹ ਦੁਰਦਸ਼ਾ ਹੋਈ ਹੈ, ਤਾਂ ਉਹ ਪਰਿਵਾਰਾਂ ਦਾ ਅੱਜ ਇੰਨਾ ਦੁੱਖ ਮਨਾਇਆ ਜਾ ਰਿਹਾ ਹੈ। ਬਹੁਤ ਘਟੀਆ ਨਿੰਦਣਯੋਗ ਕੰਮ ਇਹਨਾਂ ਟੈਰਰਿਸਟਾਂ ਨੇ ਕਰਿਆ ਹੈ। ਬਹੁਤ ਗਲਤ ਗੱਲ ਹੈ ਔਰ ਇਸ ਚੀਜ਼ ਦਾ ਸਾਡਾ ਕਿੰਨਰ ਸਮਾਜ ਵੀ ਵੱਧ ਚੜ੍ਹ ਕੇ ਇਸ ਚੀਜ਼ ਦਾ ਖੰਡਨ ਕਰ ਰਿਹਾ ਹੈ। ਔਰ ਅਸੀਂ ਸਰਕਾਰਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਟੈਰਰਿਸਟ ਵੱਧ ਰਿਹਾ, ਇਹਨੂੰ ਨਕੇਲ ਪਾਈ ਜਾਣੀ ਚਾਹੀਦੀ ਹੈ ਔਰ ਜਿਹੜੇ ਪਰਿਵਾਰਾਂ ਨਾਲ ਇੰਨਾ ਧੱਕਾ ਹੋਇਆ ਹੈ, ਉਹ ਪਰਿਵਾਰਾਂ ਨੂੰ ਜਸਟਿਸ ਮਿਲਣਾ ਚਾਹੀਦਾ ਹੈ। ਔਰ ਇਹ ਬੜੀ ਘਟੀਆ ਗੱਲ ਇਹਨਾਂ ਨੇ ਕੀਤੀ ਹੈ ਔਰ ਮੈਂ ਇਹ ਚਾਹੁੰਦੀ ਹਾਂ ਕਿ ਇੱਟ ਦਾ ਜਵਾਬ ਪੱਥਰ ਨਾਲ ਇਹਨਾਂ ਨੂੰ ਮਿਲਣਾ ਚਾਹੀਦਾ ਹੈ। ਔਰ ਜਿਹੜੇ ਸਾਡੇ ਸਰਹੱਦਾਂ ਦੇ ਉੱਤੇ ਜਿਹੜੇ ਇਹ ਲੋਕ ਖੜੇ ਨੇ, ਸਾਡੇ ਆਪਣੇ ਮਿਲਟਰੀ ਵਾਲੇ, ਜਿੰਨੀ ਵੀ ਪ੍ਰਸ਼ਾਸਨ ਸਾਡਾ ਖੜਾ ਹੈ ਔਰ ਜਿੰਨੀ ਵੀ ਸਾਡੀ ਇੰਟੈਲੀਜੈਂਸੀ ਹੈ, ਹਰ ਤਰ੍ਹਾਂ ਦੇ ਡਿਪਾਰਟਮੈਂਟ ਜਿਹੜਾ ਹੈ, ਅਗਰ ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਨੀਚ ਕੰਮ ਕਰਨਾ ਸੀ, ਨਾਮਰਦ ਇਨਸਾਨਾਂ ਨੇ, ਕਿਸੇ ਸੂਅਰ ਖਾ ਕੇ ਪੈਦਾ ਕਰੇ ਹੋਏ ਇਹਨਾਂ ਇਨਸਾਨਾਂ ਲਈ ਮੈਂ ਇਹ ਗੱਲ ਕਹਿ ਰਹੀ ਹਾਂ, ਸਿਮਰਨ ਮਹੰਤ ਪਟਿਆਲਾ, ਕਿ ਅਗਰ ਇਹਨਾਂ ਨੇ ਇਹ ਇੰਨਾ ਨਿੰਦਣਯੋਗ ਘਟੀਆ ਨਾਮਰਦਾਂ ਵਾਲਾ ਕੰਮ ਕਰਨਾ ਸੀ, ਤਾਂ ਇੱਕ ਵਾਰ ਇਹ ਦੱਸ ਕੇ ਉੱਥੇ ਸ਼ਾਮਲ ਹੁੰਦੇ, ਇੱਕ ਵਾਰ ਇਹ ਦੱਸ ਕੇ ਆਂਦੇ। ਇਹਨਾਂ ਨੇ ਪਿੱਠ ਪਿੱਛੋਂ ਵਾਰ ਕਰਿਆ। ਅਸੀਂ ਉਸ ਪੰਜਾਬ ਦੀ ਧਰਤੀ ਤੋਂ, ਪਟਿਆਲਾ ਤੋਂ ਗੱਲ ਕਰਦੇ ਪਏ ਹਾਂ, ਜਿੱਥੋਂ ਸਾਡਾ ਪਿੱਛੇ ਅਗਰ ਅਸੀਂ ਨਿਗਾਹ ਮਾਰੀਏ ਸਾਡੇ ਇਤਿਹਾਸ ਵੱਲ, ਕਦੇ ਸਾਡੇ ਬਜ਼ੁਰਗਾਂ ਨੇ, ਕਦੇ ਸਾਡੇ ਗੁਰੂ ਪੀਰਾਂ ਨੇ ਪਿੱਠ ਪਿੱਛੋਂ ਵਾਰ ਨਹੀਂ ਕਰਿਆ। ਇਹ ਲੋਕ ਡਿਵਾਈਡ ਐਂਡ ਰੂਲ the policy ਅਪਣਾ ਕੇ ਇਹ ਸੋਚਦੇ ਨੇ ਕਿ ਹਿੰਦੁਸਤਾਨ ਦੇ ਵਿੱਚ ਅਸੀਂ ਜਾਤੀਵਾਦੀ ਦੀ ਗੱਲ ਕਰਕੇ ਅਸੀਂ ਆਪਸ ਦੇ ਵਿੱਚ ਇਹਨਾਂ ਨੂੰ ਹਿੰਦੁਸਤਾਨ ਤੇ ਪਾਕਿਸਤਾਨ ਨੂੰ ਲੜਾ ਦਾਂਗੇ, ਪਰ ਇਹ ਸਰਾਸਰ ਬੜੀ ਗਲਤ ਗੱਲ ਹੈ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜਾ ਵੀ ਦੇਖੋ, ਹਿੰਦੁਸਤਾਨ ਦੇ ਵਿੱਚ ਬੜਾ ਇੱਕ ਕੋਆਰਡੀਨੇਸ਼ਨ ਹੈ ਮੁਸਲਿਮ ਭਾਈਚਾਰੇ ਨਾਲ ਵੀ, ਹਰ ਤਰ੍ਹਾਂ ਦੇ ਲੋਕ ਹਿੰਦੁਸਤਾਨ 'ਚ ਰਹਿੰਦੇ ਨੇ। ਮੇਰੀ ਇੰਨੀ ਉਮਰ ਹੋ ਗਈ ਹੈ, ਅਸੀਂ ਅੱਜ ਤੱਕ ਨਹੀਂ ਦੇਖਿਆ ਵੀ ਕਿਸੇ ਮੁਸਲਮਾਨ ਨੇ ਸਿੱਖ ਦੀ ਜਾਂ ਹਿੰਦੂ ਦੀ ਲੱਤ ਵੱਢਤੀ ਜਾਂ ਕਿਸੇ ਸਿੱਖ ਨੇ ਹਿੰਦੂ ਦੀ ਜਾਂ ਮੁਸਲਮਾਨ ਦੀ ਲੱਤ ਵੱਢ ਦਿੱਤੀ। ਬੜਾ ਪਿਆਰਾ ਕੋਆਰਡੀਨੇਸ਼ਨ ਹੈ ਸਾਡਾ। ਇਹ ਜਿਹੜੀ ਇਕੁਐਲਿਟੀ ਨੂੰ, ਇਹ ਡੈਮੋਕ੍ਰੇਸੀ ਦੇਸ਼ ਦੇ ਵਿੱਚ ਸਾਡੀ ਇਕੁਐਲਿਟੀ ਨੂੰ ਤੇ ਇਕੋਨਮੀ ਹਾਲਤ ਜਿਹੜੀ ਉੱਥੇ ਦੀ ਸ਼੍ਰੀਨਗਰ ਦੀ ਹੈ, ਇਹ ਬਸ ਅੱਖਾਂ ਦੇ ਵਿੱਚ ਰੜਕਦਾ ਹੈ। ਇਹ ਉਸ ਚੀਜ਼ ਨੂੰ ਖਰਾਬ ਕਰਨਾ ਚਾਹੁੰਦੇ ਨੇ, ਜਿਹੜੀ ਸਰਾਸਰ ਗਲਤ ਗੱਲ ਹੈ। ਉਸ ਚੀਜ਼ ਦੀ ਮੈਂ ਖਾਸ ਤੌਰ ਤੇ ਬੜੇ ਕਠਿਨ ਸ਼ਬਦਾਂ ਦੇ ਨਾਲ ਨਿਖੇਧੀ ਕਰਦੀ ਹਾਂ। ਬਹੁਤ ਗਲਤ ਗੱਲ ਹੈ, ਬੜੀ ਨਿੰਦਣਯੋਗ ਗੱਲ ਹੈ। ਔਰ ਹਿੰਦੁਸਤਾਨ ਦੀ ਗੱਲ ਕਰੀਏ, ਹਿੰਦੁਸਤਾਨ ਤਾਂ ਜਿੰਦਾਬਾਦ ਸੀ ਔਰ ਜਿੰਦਾਬਾਦ ਹੈ ਔਰ ਜਿੰਦਾਬਾਦ ਰਹੇਗਾ।
ਲੱਗਦਾ ਵੀ ਇਨਸਾਫ ਮਿਲਣਾ ਚਾਹੀਦਾ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਨਾਲ ਇਸ ਤਰੀਕੇ ਦੇ ਨਾਲ ਧੱਕਾ ਹੋਇਆ ਉੱਥੇ, ਜਿਨ੍ਹਾਂ ਦੇ ਪਰਿਵਾਰ
ਇਹਨਾਂ ਪਰਿਵਾਰਾਂ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ। ਮੇਰਾ ਪੂਰਾ ਕਿੰਨਰ ਸਮਾਜ ਔਰ ਸਿਮਰਨ ਮਹੰਤ ਪਟਿਆਲਾ ਉਹਨਾਂ ਪਰਿਵਾਰਾਂ ਦੇ ਨਾਲ ਹੈ। ਔਰ ਆਪਣਾ ਪੂਰੇ ਦੇਸ਼ ਦੇ ਵਾਸਤੇ ਸਰਕਾਰ ਨੂੰ, ਮੋਦੀ ਸਰਕਾਰ ਨੂੰ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਆਪ ਜੀ ਦੇ ਮੀਡੀਆ ਦੇ ਮਾਧਿਅਮ ਦੇ ਅਨੁਸਾਰ ਕਿ ਅਗਰ ਮੋਦੀ ਸਰਕਾਰ ਨੂੰ ਦੇਸ਼ ਦੇ ਲਈ ਕਿਤੇ ਸਾਡੀ ਜ਼ਰੂਰਤ ਪਵੇ, ਸਭ ਤੋਂ ਪਹਿਲਾਂ ਸਿਮਰਨ ਮਹੰਤ ਹਾਜ਼ਰ ਹੋਏਗੀ ਜੀ। ਸਭ ਘਟੀਆ ਜਿਹੜਾ ਦੇਸ਼ ਦੇ ਵਿੱਚ ਇਹਨਾਂ ਨੇ ਇਹ ਕਾਲੀ ਕਰਤੂਤ ਕੀਤੀ ਹੈ, ਇਹ ਐਡਾ ਸੋਗ ਪਾਇਆ ਹੋਇਆ ਹੈ, ਇਹ ਬਹੁਤ ਦੁੱਖ ਦੀ ਗੱਲ ਹੈ। ਸੋ ਮੈਂ ਹਰੇਕ ਇਨਸਾਨ ਨੂੰ, ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਵੀ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਤਾਂ ਕਿ ਨਸ਼ਿਆਂ ਨੂੰ ਛੱਡ ਕੇ ਆਪਣੀ ਮੈਂਟਲੀ ਜਿਹੜੀ ਕੰਡੀਸ਼ਨ ਹੈ ਉਹਨੂੰ ਇੰਨਾ ਕੁ ਪ੍ਰਿਪੇਅਰ ਕਰੋ ਔਰ ਤੁਸੀਂ ਆਪਣਾ ਹਰ ਟਾਈਮ ਬਾਹਰੀ ਹਮਲਿਆਂ ਦੇ ਲਈ ਲੜਨ ਦੇ ਲਈ ਅਸੀਂ ਤਿਆਰ ਰਹੀਏ।